ਸਰਕਾਰ ਮਜਬੂਰੀਆਂ ਦੱਸ ਕੇ ਦਰਖਤਾਂ ਦੀ ਕਟਾਈ, ਪਿਛਲੀ ਕਾਫੀ ਸਰਕਾਰਾਂ ਦੋ ਤਿੰਨ ਟਰਮਾਂ ਦੇ ਵਿੱਚੋਂ Punjab 'ਚ ਦਰਖਤ ਤੀਹ ਪੈਂਤੀ ਪਰਸੈਂਟ ਹੀ ਰਹਿ ਗਏ ਨੇ। ਬੜਾ ਇਹ ਚਿੰਤਨ ਦਾ ਵਿਸ਼ਾ ਇਸ ਚੀਜ਼ ਦਾ। ਪਰ ਕਿਸੇ ਕਾਰੋਬਾਰ ਨੂੰ ਬੰਦ ਕਰਨਾ, ਸਮੇਂ ਤੋਂ ਪਹਿਲਾਂ ਬੰਦ ਕਰਨਾ ਜਾਂ ਕਰਵਾਉਣਾ, ਇਹ ਆਪਣੇ ਆਪ 'ਚ ਇੱਕ ਆਰਡਰ ਕਰਨੇ ਬੜੀ ਹਾਸੋਹੀਣੀ ਗੱਲ ਹੈ। ਡਿਮਾਂਡ ਕਰਨੀ, ਫੈਡਰੇਸ਼ਨ ਦੱਸਿਆ ਕਿ ਮਜਬੂਰੀ ਹੈ, ਪਰ ਇਹ ਕੋਈ ਸਥਾਈ ਹੱਲ ਨਹੀਂ ਹੈ। ਅਸੀਂ ਐਗਰੀ ਹਾਂ ਵੀ ਦੁਪਹਿਰ ਦੇ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਕਹਿੰਦੇ ਹਾਂ ਅਸੀਂ ਆਪਣੇ ਕਾਰੋਬਾਰ ਦੇ ਵਿੱਚ ਏਸੀ ਨਹੀਂ ਲਾਵਾਂਗੇ। ਤਿੰਨ ਚਾਰ ਘੰਟੇ ਮੇਨ ਗਰਮੀ ਦੇ ਉਹੀ ਨੇ ਤਿੰਨ ਚਾਰ ਘੰਟੇ, ਲੇਕਿਨ ਸ਼ਾਮ ਨੂੰ ਗਰਮੀ ਕਰਕੇ ਸ਼ਾਮ ਨੂੰ ਹੀ ਗਾਹਕ ਬਾਹਰ ਨਿਕਲਦਾ, ਦਿਨੇ ਅਸੀਂ ਵਿਹਲੇ ਬੈਠੇ ਹੁੰਦੇ ਹਾਂ। ਸੱਤ ਵਜੇ ਕਾਰੋਬਾਰ ਬੰਦ ਕਰਾਉਣੇ ਵੱਡੀ ਇੱਕ ਸਮਝਦਾਰੀ ਗੱਲ ਨਹੀਂ ਹੈਗੀ। ਦਫ਼ਤਰਾਂ 'ਚ ਮੈਂ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਏਸੀ ਅਲਾਉ ਨੇ ਦਫ਼ਤਰਾਂ ਦੇ ਵਿੱਚ। ਠੀਕ ਹੈ, ਅੱਜ ਅਫਸਰਸ਼ਾਹੀ ਬੜੀ ਭਾਰੂ ਹੈ ਸਾਡੇ ਦੇ ਉੱਪਰ, ਅਫਸਰ ਆਪਣੇ ਲੈਵਲ 'ਤੇ ਏਸੀ ਲਗਵਾਉਂਦੇ ਨੇ, ਦਫ਼ਤਰਾਂ 'ਚ ਬੈਠਦੇ ਨੇ।
ਉੱਤਰ ਭਾਰਤ ਸਣੇ Punjab ਦੇ ਅੰਦਰ ਵੀ ਲਗਾਤਾਰ ਜੇਕਰ ਗਰਮੀ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਸਾਰੇ ਆਪਣੇ ਪਿਛਲੇ ਰਿਕਾਰਡ ਤੋੜਦੀ ਹੋਈ ਨਜ਼ਰ ਆਉਂਦੀ ਆ। ਉੱਥੇ ਹੀ ਜੇਕਰ ਬਿਜਲੀ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਿਨਾਂ ਦੇ ਵਿੱਚ ਜੋ Punjab ਦੇ ਵਿੱਚ ਬਿਜਲੀ ਦੀ ਖਪਤ ਦੁੱਗਣੀ ਚੌਗਣੀ ਹੋ ਜਾਂਦੀ ਆ ਅਤੇ ਉੱਥੇ ਹੀ ਇਸ ਖਪਤ ਨੂੰ ਦੇਖਦੇ ਹੋਏ All India Power Engineer Federation ਨੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਨਾਂ ਇੱਕ ਖੁੱਲ੍ਹੀ ਚਿੱਠੀ ਲਿਖੀ ਆ, ਜਿਸ ਦੇ ਵਿੱਚ ਉਹਨਾਂ ਨੇ ਆਖਿਆ ਕਿ ਜੋ ਦਫ਼ਤਰਾਂ ਦਾ ਸਮਾਂ, ਚਾਹੇ ਉਹ ਸਰਕਾਰੀ ਦਫ਼ਤਰ ਹੋਣ ਜਾਂ ਪ੍ਰਾਈਵੇਟ ਦਫ਼ਤਰ ਹੋਣ, ਉਹਨਾਂ ਦਾ ਸਮਾਂ ਦੋ ਵਜੇ ਕਰ ਦੇਵੋ। ਪਰ ਉੱਥੇ ਹੀ ਉਹਨਾਂ ਨੇ ਜੋ ਦੁਕਾਨਾਂ ਨੇ ਜਾਂ ਮਾਲ ਨੇ, ਉਹਨਾਂ ਦਾ ਸਮਾਂ ਵੀ ਕਿਤੇ ਨਾ ਕਿਤੇ ਫਿਕਸ ਕਰਨ ਦੀ ਗੱਲ ਕੀਤੀ ਆ। ਉਹਨਾਂ ਦਾ ਸਮਾਂ ਸੱਤ ਵਜੇ ਆਖਿਆ ਜਾ ਰਿਹਾ ਕਿ ਸ਼ਾਮ ਨੂੰ ਸੱਤ ਵਜੇ ਚਾਹੇ ਉਹ ਦੁਕਾਨਾਂ ਨੇ ਚਾਹੇ ਉਹ ਮਾਲ ਨੇ, ਉਹਨਾਂ ਨੂੰ ਸਰਕਾਰ ਬੰਦ ਕਰਨ ਦੇ ਹੁਕਮ ਦੇਵੇ। ਉਹਨਾਂ ਨੇ ਤਰਕ ਦਿੱਤਾ ਕਿ ਬਿਜਲੀ ਦੀ ਵਧੀ ਮੰਗ ਨੂੰ ਦੇਖਦੇ ਹੋਏ ਜੇਕਰ ਅਜਿਹਾ ਨਾ ਕੀਤਾ ਤਾਂ ਹੋ ਸਕਦਾ ਕਿ ਜੋ ਗ੍ਰਿਡ ਨੇ ਉਹ ਫੇਲ ਹੋ ਸਕਦੇ ਨੇ। ਉਸ ਨੂੰ ਬਚਾਉਣ ਦੇ ਲਈ ਜੋ All India Power Engineer Federation ਆ, ਉਸ ਨੇ ਹਵਾਲਾ ਦਿੱਤਾ ਗਿਆ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਆਖਿਆ ਗਿਆ ਕਿ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਕੇਂਦਰੀ ਪੂਲ ਤੋਂ ਇੱਕ ਹਜ਼ਾਰ ਮੈਗਾਵਾਟ ਵਾਟ ਦੀ ਬਿਜਲੀ ਦਾ ਤੁਰੰਤ ਪ੍ਰਬੰਧ ਕਰਨ ਦੀ ਬੇਨਤੀ ਵੀ ਕੀਤੀ ਗਈ ਆ। ਕਿ ਜੋ ਮੰਗ ਕੀਤੀ ਗਈ ਆ, ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਜ਼ਿਲ੍ਹਾ ਸੰਗਰੂਰ ਦੇ ਵਪਾਰ ਮੰਡਲ ਦੇ ਪ੍ਰਧਾਨ ਜਸਵਿੰਦਰ ਸਿੰਘ ਪ੍ਰਿੰਸ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ ਵੀ ਉਹ ਕਿਸ ਤਰ੍ਹਾਂ ਵੇਖਦੇ ਨੇ ਮੰਗ ਨੂੰ। ਮੰਡਲ ਜ਼ਿਲ੍ਹਾ ਪ੍ਰਧਾਨ ਜਸਵਿੰਦਰ ਸਿੰਘ ਪ੍ਰਿੰਸ ਨਾਲ ਗੱਲ ਕਰ ਲੈਂਦੇ ਆ, ਉਹ ਕਿਸ ਤਰ੍ਹਾਂ ਵੇਖਦੇ ਨੇ ਜੋ All India Power Engineer Federation ਦੇ ਵੱਲੋਂ ਜੋ ਮੰਗ ਰੱਖੀ ਗਈ ਆ, Punjab ਦੇ ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਗਈ ਆ, ਕਿਸ ਤਰ੍ਹਾਂ ਵੇਖਦੇ ਨੇ ਪ੍ਰਧਾਨ ਜੀ?
ਮੰਗ ਕੀਤੀ ਗਈ ਆ ਕਿ ਬਿਜਲੀ ਲਗਾਤਾਰ ਵੱਧਦੀ ਜਾ ਰਹੀ ਆ। ਜੇਕਰ ਗੱਲ ਕੀਤੀ ਜਾਵੇ ਤਾਂ ਆਲ ਇੰਡੀਆ ਪਾਵਰ ਇੰਜੀਨੀਅਰ ਨੇ ਜੋ ਮੰਗ ਰੱਖੀ ਆ ਕਿ ਦੁਕਾਨਾਂ ਦਾ ਸਮਾਂ ਸੱਤ ਵਜੇ ਕਰ ਦੇਣਾ ਚਾਹੀਦਾ ਅਤੇ ਜੋ ਦਫ਼ਤਰਾਂ ਦਾ ਸਮਾਂ ਉਹ ਦੋ ਵਜੇ ਕਰ ਦੇਣਾ ਚਾਹੀਦਾ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਨੋ ਡਾਊਟ ਜਿਸ ਤਰ੍ਹਾਂ ਦਰਖਤਾਂ ਦੀ ਕਟਾਈ ਹੋ ਰਹੀ ਹੈ ਸੜਕਾਂ ਬਣਾਉਣ ਵਾਸਤੇ ਜਾਂ ਹੋਰ ਵੀ ਬੜੀਆਂ ਸਰਕਾਰ ਮਜਬੂਰੀਆਂ ਮਜਬੂਰੀਆਂ ਦੱਸ ਕੇ ਦਰਖਤਾਂ ਦੀ ਕਟਾਈ, ਪਿਛਲੀ ਕਾਫੀ ਸਰਕਾਰਾਂ ਦੋ ਤਿੰਨ ਟਰਮਾਂ ਦੇ ਵਿੱਚੋਂ Punjab 'ਚ ਦਰਖਤ ਤੀਹ ਪੈਂਤੀ ਪਰਸੈਂਟ ਹੀ ਰਹਿ ਗਏ ਨੇ। ਬੜਾ ਇਹ ਚਿੰਤਨ ਦਾ ਵਿਸ਼ਾ ਇਸ ਚੀਜ਼ ਦਾ। ਬਿਜਲੀ ਸੰਕਟ ਪੈਣਾ, ਗਰਮੀ ਦਾ ਜੋ ਤਾਦਾਦ ਆ ਉਹਦੇ ਨਾਲ ਕਾਫੀ ਵੱਧ ਗਈ ਤਾਂ ਬਿਜਲੀ ਡਿਮਾਂਡ ਵੱਧ ਗਈ, ਬਿਲਕੁਲ ਅਸੀਂ ਮਹਿਸੂਸ ਕਰਦੇ ਹਾਂ। ਪਰ ਕਿਸੇ ਕਾਰੋਬਾਰ ਨੂੰ ਬੰਦ ਕਰਨਾ, ਸਮੇਂ ਤੋਂ ਪਹਿਲਾਂ ਬੰਦ ਕਰਨਾ ਜਾਂ ਕਰਵਾਉਣਾ, ਇਹ ਆਪਣੇ ਆਪ 'ਚ ਇੱਕ ਆਰਡਰ ਕਰਨੇ ਬੜੀ ਹਾਸੋਹੀਣੀ ਗੱਲ ਹੈ। ਡਿਮਾਂਡ ਕਰਨੀ, ਫੈਡਰੇਸ਼ਨ ਦੱਸਿਆ ਕੋਈ ਮਜਬੂਰੀ ਹੈ, ਪਰ ਇਹ ਕੋਈ ਸਥਾਈ ਹੱਲ ਨਹੀਂ ਹੈ। ਇਹਦਾ ਹੱਲ ਆਪਾਂ ਬੈਠ ਕੇ ਕਰ ਸਕਦੇ ਹਾਂ। ਸਰਕਾਰ ਚਾਹੇ ਸਾਡੇ ਨਾਲ ਪਾਵਰ ਦੇ Punjab ਲੈਵਲ ਸਾਡੇ ਪ੍ਰਧਾਨ ਜੀ ਨੇ ਪਿਆਰਾ ਲਾਲ ਸੇਠ ਜੀ, ਡਿਸਟ੍ਰਿਕਟ ਦੇ ਅਗਲੇ ਯੂਨਿਟਾਂ ਬਣੀਆਂ ਹੋਈਆਂ, ਸਾਡੇ ਨਾਲ ਬੈਠ ਕੇ ਸੈਟਿੰਗ ਕਰ ਸਕਦੇ ਹਾਂ। ਅਸੀਂ ਐਗਰੀ ਹਾਂ ਵੀ ਦੁਪਹਿਰ ਦੇ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਕਹਿੰਦੇ ਹਾਂ ਅਸੀਂ ਆਪਣੇ ਕਾਰੋਬਾਰ ਦੇ ਏਸੀ ਨਹੀਂ ਲਾਵਾਂਗੇ। ਤਿੰਨ ਚਾਰ ਘੰਟੇ ਮੇਨ ਗਰਮੀ ਦੇ ਉਹੀ ਨੇ ਤਿੰਨ ਚਾਰ ਘੰਟੇ, ਲੇਕਿਨ ਸ਼ਾਮ ਨੂੰ ਗਰਮੀ ਕਰਕੇ ਸ਼ਾਮ ਨੂੰ ਹੀ ਗਾਹਕ ਬਾਹਰ ਨਿਕਲਦਾ, ਦਿਨੇ ਅਸੀਂ ਵਿਹਲੇ ਬੈਠੇ ਹੁੰਦੇ ਹਾਂ। ਇੰਨੇ ਇੰਪਲਾਈ ਸਾਡੇ ਕੋਲ ਹੀ ਕੰਮ ਕਰਦੇ ਨੇ, ਕੋਈ ਸੱਤ ਵਜੇ ਕਾਰੋਬਾਰ ਬੰਦ ਕਰਾਉਣੇ ਵੱਡੀ ਇੱਕ ਸਮਝਦਾਰੀ ਗੱਲ ਨਹੀਂ ਹੈਗੀ। ਸਰਕਾਰ ਸਾਨੂੰ ਚਾਹੇ ਜਿੱਥੇ ਚਾਹੇ ਕੋਈ ਐਕਸ਼ਨ ਲੈਵਲ 'ਤੇ S D O level, S D O level ਸਾਡੇ ਨਾਲ ਬੈਠ ਕੇ ਮੀਟਿੰਗਾਂ ਫਿਕਸ ਕਰੇ, ਅਸੀਂ ਮੀਟਿੰਗ ਕਰਨ ਦੇ ਪਾਬੰਦ ਹਾਂ। ਔਰ ਬਿਨਾਂ ਵਪਾਰੀਆਂ ਨਾਲ ਰਾਏ ਕੀਤੇ ਵਾਅਦਾ ਕਰਦਾ ਡਿਸਟ੍ਰਿਕਟ ਪਾਵਰ ਦੇ ਵੱਲੋਂ, ਦੁਪਹਿਰੇ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਅਸੀਂ ਏਸੀ ਬਿਲਕੁਲ ਦੁਕਾਨਾਂ 'ਚ ਨਹੀਂ ਚਲਾਵਾਂਗੇ। ਅਗਰ ਸਰਕਾਰ ਚਾਹੇ ਸਾਡੇ ਨਾਲ ਸੈਟਿੰਗ ਕਰ ਲਏ ਇਸ ਚੀਜ਼ ਦੀ। ਜਿੱਥੇ ਦਫ਼ਤਰਾਂ ਦੀ ਗੱਲ ਹੈ, ਦਫ਼ਤਰਾਂ 'ਚ ਮੈਂ ਕਿਤੇ ਵੀ ਨਹੀਂ ਲਿਖਿਆ ਹੋਇਆ ਵੀ ਏਸੀ ਅਲਾਉ ਨੇ ਦਫ਼ਤਰਾਂ ਦੇ ਵਿੱਚ। ਠੀਕ ਹੈ, ਅੱਜ ਅਫਸਰਸ਼ਾਹੀ ਬੜੀ ਭਾਰੂ ਹੈ ਸਾਡੇ ਦੇ ਉੱਪਰ, ਅਫਸਰ ਆਪਣੇ ਲੈਵਲ 'ਤੇ ਏਸੀ ਲਗਵਾਉਂਦੇ ਨੇ, ਦਫ਼ਤਰਾਂ 'ਚ ਬੈਠਦੇ ਨੇ। ਜੇ ਸਰਕਾਰ ਚਾਹ ਰਹੀ ਹੈ ਅੱਠ ਤੋਂ ਲੈ ਕੇ ਦੋ ਵਜੇ ਤੱਕ ਸਮਾਂ ਕਰਨਾ ਹੈ ਦਫ਼ਤਰਾਂ ਦਾ, ਤਾਂ ਸਰਕਾਰ ਅੱਠ ਤੋਂ ਬਾਰਾਂ ਵੀ ਕਰ ਸਕਦੀ ਹੈ। ਏਸੀ ਲਾਉਣਾ ਉਹਦੇ 'ਚ ਅਸੀਂ ਇੱਕ ਤੋਂ ਚਾਰ ਅਸੀਂ ਆਪਣੀ ਦੁਕਾਨਾਂ ਦੇ ਏਸੀ ਬੰਦ ਕਰਨ ਨੂੰ ਤਿਆਰ ਹਾਂ, ਤਾਂ ਅੱਠ ਤੋਂ ਬਾਰਾਂ ਵਿੱਚ ਉਹ ਬਿਨਾਂ ਏਸੀ ਤੋਂ ਕੰਮ ਕਰ ਸਕਦੇ ਨੇ। ਸੈਚਰਡੇ ਸੰਡੇ ਗਰਮੀ ਗਰਮੀ ਓਪਨ ਰੱਖ ਲੈਣ ਦਫ਼ਤਰ, ਮੀਨ ਸੈਵਨ ਡੇ ਦਫ਼ਤਰ ਓਪਨ ਹੋ ਜਾਣ, ਕੋਈ ਦਿੱਕਤ ਨਹੀਂ। ਅੱਠ ਤੋਂ ਬਾਰਾਂ ਚਾਰ ਘੰਟੇ ਡਿਊਟੀ ਕਰ ਦਿਓ ਅਫਸਰਾਂ ਦੀ ਜਾਂ ਬਾਕੀ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ, ਉੱਧਰੋਂ ਬਿਜਲੀ ਦੀ ਬੱਚਤ ਹੋ ਜਾਏਗੀ। ਤੇ ਇੱਕ ਤੋਂ ਲੈ ਕੇ ਚਾਰ ਵਜੇ ਤੱਕ ਡਿਸਟ੍ਰਿਕਟ ਸੰਗਰੂਰ ਪਾਉਣ ਦਾ ਤੁਹਾਡੇ ਨਾਲ ਵਾਅਦਾ ਕਰਦਾ, ਤੁਹਾਡੇ ਚੈਨਲ ਰਾਹੀਂ ਵਾਅਦਾ ਕਰਦਾ, ਆਪਣੇ ਤੌਰ 'ਤੇ ਬਿਨਾਂ ਵਪਾਰੀਆਂ ਨਾਲ ਰਾਏ ਕੀਤੇ। ਸਾਨੂੰ ਆਪਣੇ ਵਪਾਰੀਆਂ 'ਤੇ ਮਾਣ ਹੈ, Punjab ਦੇ ਨਾਲ Punjab ਸਰਕਾਰ ਦੇ ਨਾਲ ਖੜ੍ਹੇ ਹਾਂ ਅਸੀਂ ਵੀ ਦੁਪਹਿਰੇ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ, ਤਿੰਨ ਵਜੇ ਤੱਕ, ਚਾਰ, ਜਿਸ ਤਰ੍ਹਾਂ ਸਰਕਾਰ ਚਾਹੇ, ਤਿੰਨ ਘੰਟੇ ਅਸੀਂ ਏਸੀ ਬਿਲਕੁਲ ਯੂਜ਼ ਨਹੀਂ ਕਰਾਂਗੇ ਦੁਕਾਨ 'ਚ। ਉਹਦੇ ਨਾਲ ਬਿਜਲੀ ਦੀ ਜਿਹੜੀ ਪੈਦਾਵਾਰ ਵੱਧ ਸਕਦੀ ਹੈ ਇਹਦੇ ਵਿੱਚ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਜੋ All India Power Engineer Federation ਆ, ਉਹ ਤਰਕ ਦੇ ਰਹੀ ਆ ਕਿ ਪਿਛਲੇ ਸਾਲ ਨਾਲੋਂ ਤਰਤਾਲੀ ਪਰਸੈਂਟ ਬਿਜਲੀ ਦੀ ਜੋ ਮੰਗ ਆ ਉਹ ਵਧੀਆ, ਖਪਤ ਵਧੀਆ, ਜਿਸ ਨੂੰ ਦੇਖਦੇ ਹੋਏ ਕਹਿੰਦੇ ਨੇ ਵੀ ਅਸੀਂ ਸਾਨੂੰ ਚਿੱਠੀ ਲਿਖਣ ਦੇ ਲਈ ਮਜਬੂਰ ਆ। ਫਿਲਹਾਲ ਮੁੱਖ ਮੰਤਰੀ ਇਸ ਤੇ ਕੀ ਚਿੱਠੀ ਦੇ ਉੱਤੇ ਕੀ ਐਕਸ਼ਨ ਲੈਂਦੇ ਨੇ, ਕੁਝ ਉਹਨਾਂ ਦੀਆਂ ਮੰਗਾਂ ਮੰਨਦੇ ਨੇ ਜਾਂ ਨਹੀਂ ਮੰਨਦੇ, ਆਉਣ ਵਾਲਾ ਸਮਾਂ ਵੀ ਦੱਸੇਗਾ।
ਦੇਖੋ ਸਿੱਧੂ ਸਾਹਿਬ, ਇਹ ਬੜੀ ਤਰਾਸਦੀ ਹੈ, Punjab ਹਰਿਆਲੀ 'ਚ ਬੜਾ ਪਿੱਛੇ ਜਾ ਰਿਹਾ, ਸਾਡੇ ਨਾਲੋਂ Haryana ਬੜਾ ਉੱਪਰ ਹੈ। ਆਪਾਂ ਜੀ ਟੀ ਰੋਡ ਵੀ ਦੇਖਦੇ ਹਾਂ। ਮੈਨੂੰ ਯਾਦ ਹੈ ਪਿੱਛੇ ਮੈਂ ਅੰਬਾਲੇ ਚੱਲਿਆ, ਪਿਛਲੇ ਹਫ਼ਤੇ ਦੀ ਗੱਲ ਹੈ, ਅੰਬਾਲਾ ਨੂੰ ਚੱਲਿਆ ਤਾਂ ਮੈਂ ਸੋਚਿਆ ਦਸ ਮਿੰਟ ਰਸਤੇ 'ਤੇ ਰੈਸਟ ਕਰ ਲਾਂ, ਤਾਂ ਮੈਨੂੰ ਦੇਖ ਲਓ ਸਾਰਾ ਹਾਈਵੇ ਦੇ ਉੱਪਰ ਕੋਈ ਦਰਖਤ ਇੱਦਾਂ ਦਾ ਨਹੀਂ ਮਿਲਿਆ ਜੇ ਦਸ ਮਿੰਟ ਗੱਡੀ ਸਾਈਡ 'ਤੇ ਲਗਾ ਕੇ ਮੈਂ ਰੈਸਟ ਕਰ ਸਕਾਂ। ਸੈਂਟਰ ਦਾ ਜਿਹੜਾ ਹਾਈਵੇ ਨੇ ਡਿਵਾਈਡਰ ਉੱਪਰ ਫਲ ਬੂਟੇ ਬੜੇ ਲੱਗੇ, ਬੂਟੇ ਬੜੇ ਲਾਉਣ ਦੀ ਕੋਸ਼ਿਸ਼ ਕੀਤੀ, ਅਲੱਗ ਅਲੱਗ ਸੁਸਾਇਟੀ ਲੱਗੀਆਂ ਹੋਈਆਂ ਉਹਦੇ ਵਿੱਚ, ਲੇਕਿਨ ਸਾਈਡਾਂ ਦੇ ਉੱਪਰ ਜੋ ਖੇਤਾਂ ਦੇ ਕੋਰਨ ਆਪਾਂ ਕਹਿੰਦੇ ਸੀ ਪਹਿਲਾਂ, ਇੱਦਾਂ ਕਰੇਜ਼ ਬਣਦੀ ਸੀ ਦਰਖਤਾਂ ਉੱਪਰ ਲੰਘਦੇ ਰੋਡਾਂ ਦੇ ਉੱਪਰ, ਜਿਸ ਤਰ੍ਹਾਂ ਸੰਗਰੂਰ ਨਾਭਾ ਰੋਡ ਜਾਂਦੇ ਹਾਂ ਜੀ, ਭਲਵਾਨ ਵੇਚਦੀ, ਉਹ ਸਮਾਂ ਪੁਰਾਣਾ ਯਾਦ ਆਉਂਦਾ। ਲੇਕਿਨ ਅੱਜ ਸਮੇਂ ਦੀਆਂ ਸਰਕਾਰਾਂ ਦੀ ਘਾਟ ਜਾਂ ਜਿਹੜੇ ਸਾਡੇ ਵਰਗੇ ਲੋਕ ਨੇ ਉਹ ਵੀ ਅਵੇਸਲੇ ਹੋ ਗਏ ਨੇ ਦਰਖਤਾਂ ਲਾਉਣ ਦੇ ਵਿੱਚ। ਅਸੀਂ ਘਰਾਂ 'ਚ ਹੀ ਬੂਟੇ ਬੜੇ ਘਟਾਤੇ ਨੇ। ਸੋ ਪਹਿਲਾਂ ਤਾਂ Punjab ਦੇ ਵਾਸੀਆਂ ਨੂੰ ਬੇਨਤੀ ਕਰਦਾ ਆਪਣੇ ਤੁਹਾਡੇ ਇਸ ਚੈਨਲ ਰਾਹੀਂ ਵੀ ਆਪਾਂ ਆਪਣਾ ਜੀਵਨ ਬਚਾਓ, ਆਉਣ ਵਾਲਾ ਭਵਿੱਖ ਬਚਾਓ, ਆਪਣਾ ਦਰਖਤ ਆਪਣੇ ਲੈਵਲ 'ਤੇ ਲਗਾਈਏ। ਘੱਟੋ ਇੱਕ ਪਰਿਵਾਰ ਇੱਕ ਰੁੱਖ ਲਗਾ ਲੇ ਤਾਂ ਗੱਲ ਕਿੱਥੇ ਪਹੁੰਚ ਜਾਣੀ ਹੈ। ਜਿੱਥੋਂ ਤੱਕ ਇੰਪਲਾਈ ਫੈਡਰੇਸ਼ਨ ਦੀ ਡਿਮਾਂਡ ਦੀ ਗੱਲ ਹੈ, ਉਹਨਾਂ ਨੇ ਆਪਣੇ ਮਹਿਕਮੇ ਦੇ ਭਲੇ ਵਾਸਤੇ, ਆਪਣੇ Punjab ਦੇ ਭਲੇ ਵਾਸਤੇ ਬਿਲਕੁਲ ਡਿਮਾਂਡ ਰੱਖੀ ਹੈ। ਉਹਦਾ ਡਿਮਾਂਡ ਦਾ ਹੱਲ ਅਸੀਂ ਵੀ ਕਰਨ ਨੂੰ ਤਿਆਰ ਹਾਂ। ਜਿਸ ਤਰ੍ਹਾਂ ਪਹਿਲਾਂ ਦੱਸਿਆ, ਅਸੀਂ ਵੀ ਤਿੰਨ ਚਾਰ ਘੰਟੇ ਸਪੋਰਟ ਕਰਨ ਨੂੰ ਤਿਆਰ ਹਾਂ ਦਿਨ ਦੇ ਵਿੱਚ। ਬਿਜਲੀ ਕੱਟ ਪਹਿਲਾਂ ਹੀ ਬੜੇ ਲੱਗ ਰਹੇ ਨੇ, ਸਮੇਂ ਟਰਾਂਸਫਾਰਮਰ ਖਰਾਬ ਹੋ ਰਹੇ ਨੇ, ਉਹਦਾ ਅਖਬਾਰਾਂ 'ਚ ਪੜ੍ਹ ਰਹੇ, ਏਸੀਆਂ ਦੇ ਪਟਾਕੇ ਹੀ ਪੈ ਰਹੇ, ਗਰਮੀ ਇੰਨੀ ਵੱਧ ਗਈ। ਪਰ ਅਸੀਂ ਲੋਕ ਉਸ ਚੀਜ਼ ਦੇ ਆਪ ਖੁਦ ਜ਼ਿੰਮੇਵਾਰ ਹਾਂ। ਦਰਖਤਾਂ ਸਰਕਾਰ ਕੱਟ ਰਹੀ ਹੈ, ਅਸੀਂ ਮਾਰਕੀਟਾਂ ਕੱਟੀ ਜਾਂਦੀਆਂ ਹਾਈਵੇਆਂ ਦੇ ਉੱਪਰ, ਕੋਠੀਆਂ ਬਣੀ ਜਾਂਦੀਆਂ, ਦਰਖਤ ਕੱਟੀ ਜਾ ਰਹੇ ਨੇ। ਸੋ ਇੱਕ ਪਰਿਵਾਰ ਇੱਕ ਦਰਖਤ ਜ਼ਰੂਰ ਲਗਾਵੇ ਔਰ ਜਿੱਥੇ ਤੱਕ ਸਰਕਾਰ ਬੈਠ ਕੇ ਸਾਡੇ ਨਾਲ ਗੱਲ ਜੇ ਕਰੇ ਤਾਂ ਅਸੀਂ ਹਰ ਤਰ੍ਹਾਂ ਦੀ ਸਪੋਰਟ ਕਰਨ ਨੂੰ ਤਿਆਰ ਹਾਂ। ਜਿਹੜੀ ਫੈਡਰੇਸ਼ਨ ਕਹਿ ਰਹੀ ਹੈ ਚਿੰਤਨ ਦਾ ਵਿਸ਼ਾ ਹੈ, ਅਸੀਂ ਉਹਨਾਂ ਚਿੰਤਾ ਦੇ ਨਾਲ ਚਿੰਤਾ ਆਪਣੀ ਪ੍ਰਗਟ ਕਰਦੇ ਹਾਂ। ਲੇਕਿਨ ਅਸੀਂ ਵਪਾਰੀ ਬਾਈ ਪ੍ਰੋ ਪ੍ਰੋਮਿਸ ਹੀ ਕਰ ਸਕਦੇ ਹਾਂ ਦੁਪਹਿਰੇ ਅਸੀਂ ਤਿੰਨ ਘੰਟੇ ਏਸੀ ਨਹੀਂ ਯੂਜ਼ ਕਰਾਂਗੇ, ਪਰ ਬਾਜ਼ਾਰ ਜੇ ਸਮੇਂ ਤੋਂ ਪਹਿਲਾਂ ਬੰਦ ਕਰਾਉਣਾ ਉਹ ਸਾਡੇ ਨਾਲ ਧੱਕਾ ਹੋਊਗਾ ਇੱਕ ਤਰ੍ਹਾਂ ਦਾ।
ਜੀ ਬਿਲਕੁਲ, ਇਸੇ ਵਪਾਰ ਮੰਡਲ ਜ਼ਿਲ੍ਹਾ ਸੰਗਰੂਰ ਦੇ ਪ੍ਰਧਾਨ ਜਸਵਿੰਦਰ ਸਿੰਘ ਪ੍ਰਿੰਸ ਨੇ ਕਿਹਾ ਕਿ ਜੋ All India Power Engineer Federation ਦੇ ਵੱਲੋਂ ਇੱਕ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਦੁਕਾਨਾਂ ਦਾ ਸਮਾਂ ਸੱਤ ਵਜੇ ਸ਼ਾਮੀ ਬੰਦ ਕਰਨ ਦੀ ਗੱਲ ਕਹੀ ਗਈ ਹੈ ਅਤੇ ਸਰਕਾਰੀ ਜਾਂ ਪ੍ਰਾਈਵੇਟ ਦਫ਼ਤਰਾਂ ਨੂੰ ਦੋ ਵਜੇ ਤੱਕ ਬੰਦ ਕਰਨ ਦੀ ਗੱਲ ਕਹੀ ਗਈ ਹੈ। ਉੱਥੇ ਹੀ ਜਸਵਿੰਦਰ ਸਿੰਘ ਪ੍ਰਿੰਸ ਕਹਿੰਦੇ ਨੇ ਕਿ ਅਸੀਂ ਵੀ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਲਈ ਤਿਆਰ ਹਾਂ। ਉਹ ਕਹਿੰਦੇ ਨੇ ਕਿ ਇੱਕ ਵਜੇ ਤੋਂ ਲਾ ਕੇ ਚਾਰ ਵਜੇ ਤੱਕ ਅਸੀਂ ਆਪਣੀਆਂ ਦੁਕਾਨਾਂ, ਮਾਲ ਦੇ ਜੋ ਏਸੀ ਨੇ ਉਹ ਬੰਦ ਕਰ ਸਕਦੇ ਹਾਂ ਜੇਕਰ ਸਰਕਾਰ ਚਾਹੇ। ਉੱਥੇ ਹੀ ਇਹਨਾਂ ਨੇ ਕਈ ਤਰਕ ਦਿੱਤੇ ਨੇ ਕਿ ਜੇ ਉਹ ਸਰਕਾਰੀ ਦਫ਼ਤਰ ਨੇ ਅੱਠ ਵਜੇ ਤੋਂ ਬਾਰਾਂ ਵਜੇ ਤੱਕ ਦਾ ਵੀ ਸਮਾਂ ਹੋ ਸਕਦਾ, ਬਿਨਾਂ ਏਸੀ ਤੋਂ ਵੀ ਸਰਕਾਰੀ ਬਾਬੂ ਕੰਮ ਕਰ ਸਕਦੇ ਨੇ। ਕੈਮਰਾਮੈਨ ਦੀਪਕ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, ਸੰਗਰੂਰ।